ਨਮਸਕਾਰ, ਬਿਲ ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ Naveen Kumar. ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਆਪਾਂ IPL ਔਰ PSL ਦੀ ਅੱਜ ਗੱਲ ਕਰਾਂਗੇ, ਕਿਉਂਕਿ ਜੋ ਦੋਵੇਂ ਦੇਸ਼ਾਂ ਦੇ ਵਿੱਚ ਤਣਾਅ ਵਾਲਾ ਮਾਹੌਲ ਬਣਿਆ ਹੋਇਆ, ਉਸ ਨੂੰ ਲੈ ਕੇ ਆਰਮੀ ਦੇ ਵੱਲੋਂ ਵੀ ਬਾਰ-ਬਾਰ ਇਹ ਅਪੀਲ ਹੁਣ ਕੀਤੀ ਜਾ ਰਹੀ ਹੈ, ਸਰਕਾਰ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਕੋਈ ਵੀ ਗਲਤ ਜਾਣਕਾਰੀ ਲੋਕਾਂ ਦੇ ਨਾਲ ਸਾਂਝੀ ਨਾ ਕੀਤੀ ਜਾਏ। ਸੋ ਥੋੜੀ ਦੇਰ ਪਹਿਲਾਂ ਹੀ ਇੰਡੀਅਨ ਏਅਰ ਫੋਰਸ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਟਵੀਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਪਰੇਸ਼ਨ ਸੰਦੂਰ ਅਜੇ ਵੀ ਜਾਰੀ ਹੈ ਔਰ IAF ਦੇ ਵੱਲੋਂ ਕਿਹਾ ਗਿਆ ਕਿ ਅਸੀਂ ਆਪਣੇ ਟਾਰਗੇਟ ਬੜੀ ਸਟੀਕਤਾ ਦੇ ਨਾਲ ਕੀਤੇ ਨੇ ਔਰ ਪ੍ਰੋਫੈਸ਼ਨਲੀ ਤੌਰ ਦੇ ਉੱਤੇ ਅਸੀਂ ਇਹ ਕੰਮ ਕੀਤਾ ਹੈ ਔਰ ਆਪਰੇਸ਼ਨ ਅਜੇ ਜਾਰੀ ਹੈ, ਅਸੀਂ ਇਹਦੇ ਬਾਰੇ ਅੱਗੇ ਜਾਣਕਾਰੀ ਤੁਹਾਨੂੰ ਦਵਾਂਗੇ ਆਫੀਸ਼ੀਅਲੀ ਤੌਰ ਦੇ ਉੱਤੇ ਔਰ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਫਵਾਹਾਂ ਤੋਂ ਬਚੋ। ਇਹ ਇੰਡੀਅਨ ਆਰਮੀ ਦੇ ਵੱਲੋਂ, ਏਅਰ ਫੋਰਸ ਦੇ ਵੱਲੋਂ ਇਹ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਗਈ ਹੈ। ਪਰ ਅੱਜ ਦਾ ਆਪਣਾ ਵਿਸ਼ਾ ਜਿਹੜਾ ਹੈ ਉਹ ਥੋੜਾ ਜਿਹਾ ਇਹਦੇ ਤੋਂ ਹਟ ਕੇ ਹੈ, ਕਿਉਂਕਿ ਸਾਰੇ ਪਾਸਿਓਂ ਜਿੱਧਰੋਂ ਵੀ ਖਬਰਾਂ ਦੇਖ ਲਓ, ਉਹ ਜੰਗ ਦੇ ਮੈਦਾਨ ਦੀਆਂ, ਲੜਾਈ ਦੀਆਂ ਸਾਹਮਣੇ ਆ ਰਹੀਆਂ ਨੇ। ਸੋ ਬਹੁਤ ਸਾਰੇ ਦੇਸ਼ ਦੇ ਵਿੱਚ ਐਸੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਇਸ ਚੀਜ਼ ਦੇ ਉੱਤੇ ਵੀ ਹੁਣ ਚਿੰਤਨ ਮੰਥਨ ਕੀਤਾ ਜਾ ਰਿਹਾ ਕਿ ਯਾਰ ਜੇ ਲੜਾਈ ਰੁਕ ਗਈ ਹੈ, ਜੇ ਸਮਝੌਤਾ ਹੋ ਗਿਆ ਤੇ ਫਿਰ IPL ਦੁਬਾਰਾ ਸ਼ੁਰੂ ਕਰ ਲੈਣਾ ਚਾਹੀਦਾ ਹੈ। IPL ਦੁਬਾਰਾ ਸ਼ੁਰੂ ਕਦੋਂ ਹੋਏਗਾ, ਉਹਦੇ ਤੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਨੇ। ਸਾਨੂੰ ਬਹੁਤ ਸਾਰੇ ਲੋਕਾਂ ਦੇ ਵੱਲੋਂ ਪੁੱਛਿਆ ਜਾ ਰਿਹਾ ਕਿ IPL ਕਦੋਂ ਸ਼ੁਰੂ ਹੋਏਗਾ। ਔਰ ਉਸ ਦੇ ਨਾਲ ਹੀ ਗੱਲ ਆਪਾਂ ਨਾਲ ਦੇ ਗੁਆਂਢੀ ਮੁਲਕ ਦੇ ਵਿੱਚ PSL ਵੀ ਚੱਲ ਰਹੀ ਹੈ, ਪਾਕਿਸਤਾਨ ਸੁਪਰ ਲੀਗ ਵੀ ਚੱਲ ਰਹੀ ਹੈ, ਉਹਦੇ ਤੇ ਵੀ ਕਰ ਲਾਂਗੇ, ਕਿਉਂਕਿ ਉਹ ਵੀ ਉਸੇ ਟਾਈਮ ਦੇ ਉੱਤੇ ਜਾ ਕੇ ਉਹ ਵੀ ਖੜ ਗਈ ਹੈ, ਕਿਉਂਕਿ ਜਦੋਂ ਦੋਵੇਂ ਦੇਸ਼ਾਂ ਦੇ ਵਿਚਕਾਰ ਇਹ ਸਾਰਾ ਤਣਾਅ ਵਧਿਆ ਤੇ ਦੋਵੇਂ ਦੇਸ਼ਾਂ ਦੀ ਜਿਹੜੀ ਕ੍ਰਿਕਟ ਹੈ ਉਹ ਵੀ ਖੜ ਗਈ ਹੈ। ਜਿੱਥੇ ਬਾਕੀ ਸਾਰੇ ਪਾਸੇ ਨੁਕਸਾਨ ਹੋਇਆ, ਉੱਥੇ IPL ਔਰ PSL ਨੂੰ ਵੀ ਨੁਕਸਾਨ ਹੋਇਆ। ਉਹ ਨੁਕਸਾਨ ਕਿੱਦਾਂ ਕਿੱਦਾਂ ਹੋਇਆ ਔਰ ਆਫਰ ਕਿੱਥੇ ਕਿੱਥੇ ਆ ਦੋਨਾਂ ਨੂੰ, ਸਾਰੀਆਂ ਗੱਲਾਂ ਦੇ ਉੱਪਰ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡੇ ਲਈ ਇਹ ਜਾਣਨਾ ਜ਼ਰੂਰੀ ਹੈ ਕਿ IPL ਦਾ ਮੁਕਾਬਲਾ ਜਿਹੜਾ ਪਿਛਲਾ ਮੁਕਾਬਲਾ ਧਰਮਸ਼ਾਲਾ ਦੇ ਵਿੱਚ ਜਦੋਂ ਚੱਲ ਰਿਹਾ ਸੀ ਪੰਜਾਬ ਕਿੰਗਸ ਔਰ ਦਿੱਲੀ ਦੇ ਵਿਚਕਾਰ, ਔਰ ਰਾਤ ਨੂੰ ਜਦੋਂ ਇੱਕਦਮ ਪਾਕਿਸਤਾਨ ਦੇ ਵੱਲੋਂ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਗਏ ਔਰ ਉਸ ਮੈਚ ਨੂੰ 10 ਓਵਰ ਹੋਏ ਸੀ, 10 ਓਵਰ ਇੱਕ ਬਾਲ ਤੇ 122 ਸਕੋਰ ਤੇ ਪੰਜਾਬ ਦੀ ਟੀਮ ਖੇਡ ਰਹੀ ਸੀ ਔਰ ਇੱਕ ਵਿਕਟ ਗਿਰੀ ਸੀ। ਉਸ ਤੋਂ ਬਾਅਦ ਮੈਚ ਨੂੰ ਰੱਦ ਕਰਨਾ ਪੈ ਗਿਆ, ਸਟੇਡੀਅਮ ਨੂੰ ਖਾਲੀ ਕਰਵਾਉਣਾ ਪੈ ਗਿਆ। ਉਸ ਤੋਂ ਬਾਅਦ ਫਿਰ ਟੀਮ ਨੂੰ ਕਿਸ ਤਰੀਕੇ ਦੇ ਨਾਲ ਵੰਦੇ ਭਾਰਤ ਦੇ ਵਿੱਚ ਦਿੱਲੀ ਲਿਜਾਇਆ ਗਿਆ, ਕਿਉਂਕਿ ਹਵਾਈ ਯਾਤਰਾ ਬੰਦ ਕੀਤੀ ਹੋਈ ਸੀ। ਉਸ ਤੋਂ ਬਾਅਦ ਹੁਣ ਸਵਾਲ ਇਹ ਉੱਠ ਰਿਹਾ ਕਿ ਕੀ BCCI ਦੇ ਵੱਲੋਂ ਜਿਹੜਾ ਇੱਕ ਫੈਸਲਾ ਕੀਤਾ ਗਿਆ ਸੀ ਕਿ ਇੱਕ ਹਫ਼ਤੇ ਦੇ ਲਈ ਪੋਸਟਪੋਨ ਕੀਤਾ ਜਾਂਦਾ ਹੈ, ਮੁਅੱਤਲ ਕੀਤਾ ਜਾਂਦਾ ਹੈ IPL ਨੂੰ ਔਰ ਅਗਲਾ ਸ਼ਡਿਊਲ ਜਿਹੜਾ ਇਹਦਾ ਇੱਕ ਹਫ਼ਤੇ ਬਾਅਦ ਜਾਰੀ ਹੋਏਗਾ। ਸੋ ਉਹ ਉਸ ਟਾਈਮ ਕੀਤਾ ਗਿਆ ਸੀ ਜਦੋਂ ਭਾਰਤ ਔਰ ਪਾਕਿਸਤਾਨ ਦੇ ਵਿੱਚ ਤਣਾਅ ਬਹੁਤ ਜ਼ਿਆਦਾ ਵੱਧ ਗਿਆ ਸੀ, ਰੋਜ਼ ਰਾਤ ਨੂੰ ਬਹੁਤ ਜ਼ਿਆਦਾ ਫਾਇਰਿੰਗ ਹੋ ਰਹੀ ਸੀ। ਪਰ ਬੀਤੇ ਕੱਲ ਸੀਜ਼ ਫਾਇਰ ਦਾ ਐਲਾਨ ਹੋਇਆ ਰਾਤ ਨੂੰ, ਪਰ ਸੀਜ਼ ਫਾਇਰ ਦੇ ਐਲਾਨ ਤੋਂ ਬਾਅਦ ਕੁਝ ਸ਼੍ਰੀਨਗਰ ਦੇ ਕੁਝ ਇਲਾਕਿਆਂ ਦੇ ਵਿੱਚ ਗੋਲੀਬਾਰੀ ਦੀ ਘਟਨਾ ਜਿਹੜੀ ਸਾਹਮਣੇ ਜ਼ਰੂਰ ਆਈ ਹੈ, ਪਰ ਫਿਲਹਾਲ ਜਿਹੜੇ ਹਾਲਾਤ ਹੁਣ ਨੇ ਉਹ ਸਾਮਾਨਿਆ ਨੇ, ਠੀਕ ਹਾਲਾਤ ਚੱਲ ਰਹੇ ਨੇ। ਪੰਜਾਬ ਦੇ ਵਿੱਚ ਵੀ ਠੀਕ ਹਾਲਾਤ ਹੈ, ਜੰਮੂ ਕਸ਼ਮੀਰ ਦੇ ਵਿੱਚ ਵੀ ਫਿਲਹਾਲ ਠੀਕ ਹੈ, ਰਾਜਸਥਾਨ ਦੇ ਵਿੱਚ ਵੀ ਔਰ ਗੁਜਰਾਤ ਦੇ ਵਿੱਚ ਵੀ। ਸੋ ਇਹ ਹੁਣ ਸੰਭਾਵਨਾਵਾਂ ਨੇ ਕਿ IPL ਦਾ ਅਗਲਾ ਸ਼ਡਿਊਲ ਕੀ ਰਹੇਗਾ, ਕੀ ਹੁਣ IPL ਇੱਕ ਹਫ਼ਤੇ ਬਾਅਦ ਸ਼ੁਰੂ ਹੋਏਗਾ, ਕਿਉਂਕਿ ਵਿਦੇਸ਼ੀ ਖਿਡਾਰੀ ਜਿਹੜੇ ਨੇ ਉਹਨਾਂ ਨੂੰ ਸੁਰੱਖਿਆ ਕਾਰਨਾਂ ਦੇ ਕਰਕੇ ਆਪਣੇ ਆਪਣੇ ਮੁਲਕਾਂ ਦੇ ਵਿੱਚ ਵਾਪਸ ਭੇਜ ਦਿੱਤਾ ਗਿਆ। ਸਭ ਦੇ ਲਈ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ IPL ਦੇ ਲਈ BCCI ਦੇ ਵੱਲੋਂ ਅੱਜ ਇੱਕ ਬੈਠਕ ਕੀਤੀ ਜਾ ਰਹੀ ਹੈ ਦੁਬਾਰਾ। ਉਹ ਇਸ ਕਰਕੇ ਕਿਉਂਕਿ ਬੀਤੇ ਕੱਲ੍ਹ ਹੀ ਸੀਜ਼ ਫਾਇਰ ਜਿਹੜਾ ਹੋਇਆ, ਉਸ ਤੋਂ ਬਾਅਦ BCCI ਨਵਾਂ ਐਲਾਨ ਜਿਹੜਾ ਉਹ IPL ਨੂੰ ਲੈ ਕੇ ਕਰ ਸਕਦੀ ਹੈ। IPL ਦੇ ਲਈ BCCI ਇੰਨੀ ਉਤਾਵਲੀ ਕਿਉਂ ਨਜ਼ਰ ਆ ਰਹੀ ਹੈ? ਕਿਉਂ ਅਜੇ ਇੰਤਜ਼ਾਰ ਨਹੀਂ ਕੀਤਾ ਜਾ ਰਿਹਾ ਕਿ IPL ਨੂੰ ਕੋਈ ਗੱਲ ਨਹੀਂ, ਹਲੇ ਇੱਕ ਮਹੀਨਾ ਵੇਟ ਕਰ ਲੈਣਾ ਚਾਹੀਦਾ ਹੈ, ਮਈ ਦਾ ਮਹੀਨਾ ਵੇਟ ਕਰੋ, ਉਸ ਤੋਂ ਬਾਅਦ ਜੂਨ ਦੇ ਵਿੱਚ ਕਰਵਾ ਲਿਆ ਜਾਵੇ, ਉਸ ਤੋਂ ਅੱਗੇ ਫਿਰ ਅਗਲੇ ਮਹੀਨਿਆਂ ਦੇ ਵਿੱਚ ਕਰਵਾ ਲਿਆ ਜਾਵੇ। IPL ਨੂੰ ਇਸ ਕਰਕੇ BCCI ਜਲਦੀ ਤੋਂ ਜਲਦੀ ਖਤਮ ਕਰਵਾਉਣਾ ਚਾਹੁੰਦੀ ਹੈ ਕਿਉਂਕਿ ਅਗਲੇ ਜੂਨ ਮਹੀਨੇ ਤੋਂ ਭਾਰਤ ਔਰ ਇੰਗਲੈਂਡ ਦੇ ਵਿਚਕਾਰ 5 ਮੈਚਾਂ ਦੀ ਟੈਸਟ ਸੀਰੀਜ਼ ਹੋਣ ਜਾ ਰਹੀ ਹੈ ਔਰ ਭਾਰਤ ਦੀ ਟੀਮ ਨੇ ਇੰਗਲੈਂਡ ਖੇਲਣ ਜਾਣਾ, ਸ਼ਡਿਊਲ ਪਹਿਲਾਂ ਹੀ ਬਣਿਆ ਹੋਇਆ। ਦੂਸਰੇ ਪਾਸੇ ਆਸਟ੍ਰੇਲੀਆ ਔਰ ਸ਼ਾਇਦ ਸਾਊਥ ਅਫਰੀਕਾ ਦੇ ਵਿਚਕਾਰ ਵੀ 11 ਜੂਨ ਤੋਂ ਮੁਕਾਬਲੇ ਜਿਹੜੇ ਸ਼ੁਰੂ ਹੋਣ ਵਾਲੇ ਨੇ। ਮਤਲਬ IPL ਦੇ ਵਿੱਚ ਜਿਹੜੇ ਵਿਦੇਸ਼ੀ ਖਿਡਾਰੀ ਖੇਡ ਰਹੇ ਨੇ, ਅਗਲੇ ਮਹੀਨੇ ਤੋਂ ਉਹਨਾਂ ਨੇ ਆਪਣੇ ਆਪਣੇ ਦੇਸ਼ ਦੇ ਲਈ ਖੇਡਣਾ ਹੈ, ਉਹਨਾਂ ਦੇ ਸ਼ਡਿਊਲ ਬਿਜ਼ੀ ਹੋ ਜਾਣਗੇ। ਔਰ ਉਸ ਤੋਂ ਬਾਅਦ ਜੇ ਇਹ ਮਈ ਦੇ ਵਿੱਚ ਟੂਰਨਾਮੈਂਟ ਖਤਮ ਨਾ ਹੋਇਆ, ਜਿਵੇਂ 26 ਮਈ ਨੂੰ, ਸ਼ਾਇਦ 25-26 ਮਈ ਨੂੰ ਇਹਦਾ ਫਾਈਨਲ ਹੋਣਾ ਸੀ, ਤੇ ਜੇ ਇਹ ਇਸ ਮਹੀਨੇ ਦੇ ਵਿੱਚ ਟੂਰਨਾਮੈਂਟ ਖਤਮ ਨਹੀਂ ਹੋਇਆ ਤੇ ਫਿਰ ਅਗਸਤ ਸਤੰਬਰ ਤੱਕ ਇਹ ਜਾ ਸਕਦਾ ਹੈ, ਜਾਂ ਫਿਰ ਇਸ ਸਾਲ ਦੇ ਲਾਸਟ ਤੱਕ ਜਦੋਂ ਸ਼ਡਿਊਲ ਬਣੇਗਾ ਫਿਰ ਉਹਦੇ ਹਿਸਾਬ ਦੇ ਨਾਲ ਇਹ ਟੂਰਨਾਮੈਂਟ ਨੂੰ ਖਤਮ ਕੀਤਾ ਜਾਏਗਾ। ਸੋ IPL ਆਪਣੇ ਤੈਅ ਸਮੇਂ ਤੇ ਜੇ ਖਤਮ ਨਹੀਂ ਹੁੰਦਾ ਤੇ ਇਸ ਮਹੀਨੇ ਦੇ ਲਾਸਟ ਤੱਕ ਜੇ ਖਤਮ ਕਰਨ ਦੇ ਲਈ BCCI ਦੇ ਵੱਲੋਂ ਇਸ ਕਰਕੇ ਵਿਉਂਤਬੰਦੀਆਂ ਬਣਾਈਆਂ ਜਾ ਰਹੀਆਂ ਨੇ ਕਿ ਇਸ ਟੂਰਨਾਮੈਂਟ ਨੂੰ ਇਸੇ ਮਹੀਨੇ ਦੇ ਵਿੱਚ ਜੇ ਖਤਮ ਕਰਾ ਲਿਆ ਜਾਵੇ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹ ਟੂਰਨਾਮੈਂਟ ਜਿਹੜਾ ਫਿਰ ਅੱਗੇ ਇਹਦੇ ਲਈ ਸਮਾਂ ਪਾਉਣਾ ਪਏਗਾ, ਸਾਰੀਆਂ ਟੀਮਾਂ ਦੇ ਖਿਡਾਰੀਆਂ ਦਾ ਸ਼ਡਿਊਲ ਵੀ ਦੇਖਣਾ ਪਏਗਾ। ਸੋ ਉਸ ਤੋਂ ਬਾਅਦ ਇਹ ਫਿਰ ਲੰਬਾ ਖਿੱਚਿਆ ਜਾ ਸਕਦਾ। ਸੋ ਅੱਜ ਇੱਕ ਬੈਠਕ ਹੋਣ ਵਾਲੀ ਹੈ, ਇਸ ਬੈਠਕ ਦੇ ਵਿੱਚ ਕੀ ਕੁਝ ਖਾਸ ਰਹੇਗਾ ਉਹਦੇ ਤੇ ਵੀ ਆਪਾਂ ਚਰਚਾ ਕਰਾਂਗੇ। ਪਰ ਸਭ ਤੋਂ ਪਹਿਲਾਂ ਤੁਹਾਡੇ ਲਈ ਜਾਣਨਾ ਇਹ ਜ਼ਰੂਰੀ ਹੈ ਕਿ ਜਿਹੜੇ IPL ਦੇ 16 ਮੁਕਾਬਲੇ ਫਾਈਨਲ ਤੱਕ, 12 ਲੀਗ ਮੁਕਾਬਲੇ, 4 ਮੁਕਾਬਲੇ ਪਲੇਆਫ ਦੇ ਫਾਈਨਲ ਨੂੰ ਮਿਲਾ ਕੇ 16 ਮੁਕਾਬਲੇ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਕਰਵਾਉਣ ਦੇ ਲਈ ਘੱਟੋ ਘੱਟ 2 ਹਫ਼ਤੇ ਦਾ ਸਮਾਂ ਜਿਹੜਾ ਹੈ ਉਹ BCCI ਨੂੰ ਚਾਹੀਦਾ ਹੈ। 16 ਮੁਕਾਬਲੇ ਫਿਰ ਉਹ ਕੰਪਲੀਟ ਹੋ ਸਕਣਗੇ। ਸੋ ਉਹਦੇ ਲਈ ਇੱਕ ਚਰਚਾ ਤਾਂ ਇਹ ਚੱਲ ਰਹੀ ਹੈ ਕਿ ਸ਼ਾਇਦ ਇਹਨਾਂ ਮੁਕਾਬਲਿਆਂ ਨੂੰ 3 ਇਲਾਕਿਆਂ ਦੇ ਵਿੱਚ ਕਰਵਾਇਆ ਜਾ ਸਕਦਾ ਹੈ, ਜਿਹਦੇ ਵਿੱਚ ਲਖਨਊ, ਹੈਦਰਾਬਾਦ, ਅਹਿਮਦਾਬਾਦ, ਦਿੱਲੀ, ਬੈਂਗਲੌਰ, ਕਲਕੱਤਾ, ਮੁੰਬਈ, ਜੈਪੁਰ, ਇਹ 9 ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਮੁਕਾਬਲੇ ਹੋਣੇ ਸੀ। ਪਰ ਹੁਣ ਜਿਹੜੀਆਂ ਨਵੀਆਂ ਚਰਚਾਵਾਂ ਚੱਲ ਰਹੀਆਂ ਨੇ ਉਹਦੇ ਵਿੱਚ ਸ਼ਾਇਦ ਲਖਨਊ ਔਰ ਚੇਨਈ, ਬੈਂਗਲੌਰ, ਇਹਨਾਂ ਕੁਝ ਇਲਾਕਿਆਂ ਦਾ, ਕਲਕੱਤਾ, ਇਹਨਾਂ ਕੁਝ ਇਲਾਕਿਆਂ ਦਾ ਜ਼ਿਕਰ ਜਿਹੜਾ ਉਹ ਕੀਤਾ ਜਾ ਰਿਹਾ ਕਿ ਇਹਨਾਂ ਇਲਾਕਿਆਂ ਦੇ ਵਿੱਚ 3 ਵੈਨਿਊ ਦਾ ਜ਼ਿਕਰ ਕੀਤਾ ਗਿਆ ਸੀ ਕਿ 3 ਵੈਨਿਊ ਦੇ ਵਿੱਚ ਇਹ ਮੈਚ ਜਿਹੜੇ ਨੇ ਉਹ ਕਰਵਾਏ ਜਾ ਸਕਦੇ ਨੇ, ਪਰ ਅਜੇ ਤੱਕ ਇਹਦੀ ਪੁਸ਼ਟੀ ਨਹੀਂ ਹੋਈ ਹੈ। ਅੱਜ ਸ਼ਾਮ ਤੱਕ ਇਹਦੀ ਪੁਸ਼ਟੀ ਹੋ ਸਕਦੀ ਹੈ ਕਿ ਕੀ IPL ਨੂੰ ਥੋੜੇ ਦਿਨਾਂ ਦੇ ਵਿੱਚ ਵਿੱਚ ਕੁਝ 2-3 ਵੈਨਿਊਜ਼ ਦੇ ਉੱਪਰ ਕਰਵਾਇਆ ਜਾ ਸਕਦਾ ਹੈ। ਜੇ ਨਹੀਂ ਤੇ ਦੂਸਰੀ ਸੰਭਾਵਨਾ ਇਹਦੀ ਕੀ ਹੈ? ਦੂਸਰੀ ਸੰਭਾਵਨਾ ਇਹਦੀ ਇਹ ਹੈ ਕਿ IPL ਨੂੰ ਕਰਵਾਉਣ ਦੇ ਲਈ ਇੰਗਲੈਂਡ ਕ੍ਰਿਕਟ ਬੋਰਡ ਦੇ ਵੱਲੋਂ ਆਫਰ ਕੀਤੀ ਗਈ ਹੈ ਭਾਰਤ ਦੇ BCCI ਨੂੰ। BCCI ਨੂੰ ਇਹ ਆਫਰ ਕੀਤੀ ਗਈ ਹੈ ਕਿ ਤੁਹਾਡੀ ਟੀਮ 5 ਮੈਚ ਖੇਡਣ ਦੇ ਲਈ ਅਗਲੇ ਮਹੀਨੇ ਜਿਹੜਾ ਉਹ ਇੰਗਲੈਂਡ ਆ ਰਹੀ ਹੈ, ਟੈਸਟ ਸੀਰੀਜ਼ ਹੈ। ਉਸ ਤੋਂ ਪਹਿਲਾਂ ਜੇ ਤੁਸੀਂ ਚਾਹੋ ਤੇ ਇੰਗਲੈਂਡ ਦੇ ਵਿੱਚ ਆ ਕੇ ਤੁਸੀਂ ਇੰਗਲੈਂਡ ਔਰ ਵੇਲਸ ਦੇ ਵਿੱਚ ਆ ਕੇ ਤੁਸੀਂ ਆਪਣੇ ਇਸ ਟੂਰਨਾਮੈਂਟ ਨੂੰ ਕੰਪਲੀਟ ਕਰੋ, ਟੂਰਨਾਮੈਂਟ ਇੰਗਲੈਂਡ ਦੇ ਵਿੱਚ ਪੂਰਾ ਹੋਏ ਔਰ ਉਸ ਤੋਂ ਬਾਅਦ ਨਾਲ ਹੀ ਤੁਹਾਡੀ ਟੀਮ ਇੱਥੇ ਰੁਕ ਜਾਏ ਔਰ ਟੈਸਟ ਸੀਰੀਜ਼ ਜਿਹੜੀ ਆ ਉਹ ਸ਼ੁਰੂ ਹੋ ਜਾਏਗੀ। ਸੋ ਇੰਗਲੈਂਡ ਦੇ ਵੱਲੋਂ ਇਹ ਆਫਰ ਜਿਹੜੀ ਆ ਭਾਰਤ ਦੇ BCCI ਨੂੰ ਦੇ ਦਿੱਤੀ ਗਈ ਹੈ। ਹੁਣ BCCI ਦੇ ਹੱਥ ਦੋਨੇ ਪਾਸੇ ਉਹਦੇ ਹੱਥਾਂ ਦੇ ਵਿੱਚ ਕਹਿ ਲਓ ਕਿ ਆਫਰ ਹੈ, ਚਾਹੇ ਉਹ ਆਪਣੇ ਇੱਧਰਲੇ 2-3 ਵੈਨਿਊਜ਼ ਨੂੰ ਸਿਲੈਕਟ ਕਰਕੇ ਉਹਦੇ ਉੱਤੇ IPL ਦੇ ਮੈਚ ਕਰਵਾ ਲਏ, ਜਿਹੜੇ ਇਲਾਕੇ ਬਾਰਡਰ ਇਲਾਕੇ ਦੇ ਨਾਲ ਨਹੀਂ ਲੱਗਦੇ, ਪਾਕਿਸਤਾਨ ਦੇ ਬਾਰਡਰ ਇਲਾਕੇ ਦੇ ਨਾਲ ਨਹੀਂ ਲੱਗਦੇ, ਉਹਨਾਂ ਤੋਂ ਦੂਰ ਜਾ ਕੇ ਕਿਸੇ 2-3 ਸਟੇਟਸ ਦੇ ਵਿੱਚ ਇਹਨਾਂ ਮੈਚਾਂ ਨੂੰ ਕੰਪਲੀਟ ਕਰਵਾਇਆ ਜਾ ਸਕਦਾ ਹੈ। ਜਾਂ ਫਿਰ ਉਹਨਾਂ ਦੇ ਕੋਲ ਇੱਕ ਆਫਰ ਇਹ ਵੀ ਹੈ ਕਿ ਇੰਗਲੈਂਡ ਕ੍ਰਿਕਟ ਬੋਰਡ ਦੇ ਵੱਲੋਂ ਜਿਹੜਾ ਉਹਨਾਂ ਨੂੰ ਆਫਰ ਕਰ ਦਿੱਤਾ ਗਿਆ ਕਿ ਤੁਸੀਂ ਇੰਗਲੈਂਡ ਦੇ ਵਿੱਚ ਆਓ, ਇੱਥੇ ਆ ਕੇ ਆਪਣਾ ਟੂਰਨਾਮੈਂਟ ਕੰਪਲੀਟ ਕਰੋ ਔਰ 20 ਜੂਨ ਨੂੰ ਜਿਹੜਾ ਤੁਹਾਡਾ ਫਿਰ ਇੱਥੇ ਇੰਗਲੈਂਡ ਦੇ ਨਾਲ ਮੁਕਾਬਲੇ ਸ਼ੁਰੂ ਹੋਣਗੇ, ਉਸ ਤੋਂ ਬਾਅਦ ਤੁਹਾਡੀ ਟੀਮ ਇੱਥੇ ਰੁਕ ਜਾਏ ਤੇ ਉਹ ਟੂਰਨਾਮੈਂਟ ਜਿਹੜਾ ਕੰਟੀਨਿਊ ਹੋ ਸਕਦਾ ਹੈ। ਦੋ ਸੰਭਾਵਨਾਵਾਂ ਇਹ ਹੋ ਗਈਆਂ। ਸੋ ਅੱਜ ਇਹਦੇ ਉੱਤੇ ਫਾਈਨਲ ਜਿਹੜਾ ਉਹ ਅੱਜ ਸ਼ਾਮ ਤੱਕ ਆ ਸਕਦਾ ਹੈ, ਰਿਪੋਰਟ ਸਾਹਮਣੇ ਆ ਸਕਦੀ ਹੈ ਕਿ BCCI ਦੇ ਵੱਲੋਂ ਕੀ ਫੈਸਲਾ ਕੀਤਾ ਗਿਆ। ਪਰ ਸੰਭਾਵਨਾਵਾਂ ਬਹੁਤ ਜ਼ਿਆਦੀਆਂ ਇਹ ਨੇ ਕਿ BCCI ਇਸ ਟੂਰਨਾਮੈਂਟ ਨੂੰ ਇਸ ਮਹੀਨੇ ਦੇ ਲਾਸਟ ਤੱਕ ਖਤਮ ਕਰਨ ਦੀ ਕੋਸ਼ਿਸ਼ ਕਰੇਗਾ, ਅਦਰਵਾਈਜ਼ ਇਹ ਟੂਰਨਾਮੈਂਟ ਲੰਬਾ ਚੱਲ ਜਾਏਗਾ। ਦੂਸਰੇ ਪਾਸੇ ਆਪਾਂ ਹੁਣ ਤੁਸੀਂ ਸੋਚ ਰਹੇ ਹੋਗੇ ਕਿ ਗੱਲ ਤਾਂ ਆਪਾਂ IPL ਦੀ ਕਰ ਰਹੇ ਹਾਂ ਤੇ PSL ਦਾ ਆਪਾਂ ਜ਼ਿਕਰ ਕਿਉਂ ਕੀਤਾ, ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਪਾਕਿਸਤਾਨ ਸੁਪਰ ਲੀਗ ਚੱਲ ਰਹੀ ਹੈ, ਉਹਦੇ ਵਿੱਚ ਵੀ ਜਦੋਂ ਰਾਵਲਪਿੰਡੀ ਜਿਹੜਾ ਕ੍ਰਿਕਟ ਸਟੇਡੀਅਮ ਹੈ ਉਹਦੇ ਕੋਲ ਧਮਾਕਾ ਹੁੰਦਾ, ਉਸ ਤੋਂ ਬਾਅਦ PSL ਉੱਥੇ ਵੀ ਮੁਅੱਤਲ ਕਰ ਦਿੱਤਾ ਗਿਆ। ਹਾਲਾਂਕਿ ਪਾਕਿਸਤਾਨ ਕ੍ਰਿਕਟ ਬੋਰਡ ਦੇ ਵੱਲੋਂ ਆਪਣੇ ਆਪ ਮੁਹਾਰੇ ਹੀ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਇਸ ਟੂਰਨਾਮੈਂਟ ਨੂੰ ਦੁਬਈ ਦੇ ਵਿੱਚ ਸ਼ਿਫਟ ਕਰ ਦਿੱਤਾ, ਦੁਬਈ ਦੇ ਵਿੱਚ ਇਹਦੇ ਅਗਲੇ ਮੈਚ ਹੋਣਗੇ। ਪਰ ਉੱਥੇ ਕ੍ਰਿਕਟ ਬੋਰਡ ਦੇ ਵੱਲੋਂ, ਐਮਰਾਤ ਕ੍ਰਿਕਟ ਬੋਰਡ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਸੁਰੱਖਿਆ ਕਾਰਨਾਂ ਦੇ ਕਰਕੇ ਅਸੀਂ ਇਹ ਮੈਚ ਇੱਥੇ ਨਹੀਂ ਕਰਵਾ ਸਕਦੇ। ਪਾਕਿਸਤਾਨ ਨੇ ਆਪਣੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਅਸੀਂ ਦੁਬਈ ਦੇ ਵਿੱਚ ਕਰਾਂਗੇ, ਪਰ ਉਹਨਾਂ ਦੇ ਵੱਲੋਂ ਇਹ ਮਨਾ ਕਰ ਦਿੱਤਾ ਗਿਆ ਇਹ ਕਹਿ ਕੇ ਕਿ ਦੋਨਾਂ ਦੇਸ਼ਾਂ ਦੇ ਨਾਲ ਸਾਡੇ ਸੰਬੰਧ ਚੰਗੇ ਨੇ ਔਰ ਅਸੀਂ ਆਪਣੇ ਦੇਸ਼ ਦੇ ਵਿੱਚ ਇਸ ਤਰੀਕੇ ਦਾ ਕੋਈ ਵੀ ਮਾਹੌਲ ਖਰਾਬ ਨਹੀਂ ਕਰਾਉਣਾ ਚਾਹੁੰਦੇ ਔਰ ਇਸ ਕਰਕੇ ਅਸੀਂ PSL ਦੇ ਮੈਚ ਇੱਥੇ ਨਹੀਂ ਕਰਵਾ ਸਕਦੇ। ਜਿਸ ਤੋਂ ਬਾਅਦ ਫਿਰ ਹੁਣ PSL ਜਿਹੜਾ ਮੁਅੱਤਲ ਕੀਤਾ ਹੋਇਆ, ਉਦੋਂ ਤੱਕ ਜਦੋਂ ਤੱਕ ਮਾਹੌਲ ਠੀਕ ਨਹੀਂ ਹੁੰਦਾ ਉਦੋਂ ਤੱਕ PSL ਦੇ ਕੋਲ ਅਜੇ ਤੱਕ ਕੋਈ ਆਪਸ਼ਨ ਨਹੀਂ ਹੈ ਕਿ PSL ਅੱਗੇ ਕਿੱਥੇ ਜਾ ਕੇ ਉਹਦੇ ਮੈਚ ਕਦੋਂ ਸ਼ੁਰੂ ਹੋਣਗੇ, ਕਦੋਂ ਖਤਮ ਹੋਣਗੇ। ਦੂਸਰੇ ਪਾਸੇ ਭਾਰਤ ਦੇ ਕੋਲ ਇਹ ਆਪਸ਼ਨ ਆ ਗਈ ਹੈ, ਭਾਰਤ ਆਪਣੇ 2-3 ਇਲਾਕਿਆਂ ਦੇ ਵਿੱਚ, 2-3 ਸਟੇਟਸ ਦੇ ਵਿੱਚ ਇਸ ਮੁਕਾਬਲਿਆਂ ਨੂੰ ਕਰਵਾ ਸਕਦਾ ਹੈ। ਜੇ ਇੱਥੇ ਨਹੀਂ ਹੁੰਦਾ ਤੇ ਇੰਗਲੈਂਡ ਦੇ ਵੱਲੋਂ ਸਿੱਧੀ ਆਫਰ ਭਾਰਤ ਨੂੰ ਆ ਗਈ ਹੈ ਕਿ ਤੁਸੀਂ ਉੱਥੇ ਆ ਕੇ ਆਪਣੇ ਮੈਚਾਂ ਨੂੰ ਕਰਵਾ ਸਕਦੇ ਹੋ। ਸੋ IPL ਔਰ PSL ਦੋਵੇਂ ਇੱਕੋ ਲੀਗ ਨੇ। ਹਾਲਾਂਕਿ IPL ਦਾ ਰੁਤਬਾ, ਜਿਵੇਂ ਪਾਕਿਸਤਾਨ ਔਰ ਭਾਰਤ ਦੀ ਜੇ ਤੁਸੀਂ ਅਰਥ ਵਿਵਸਥਾ ਦੀ ਗੱਲ ਕਰੋ ਜਾਂ ਡਿਫੈਂਸ ਸਿਸਟਮ ਦਾ ਜੇ ਤੁਸੀਂ ਗੱਲ ਕਰੋ, ਤੇ ਉਸ ਹਿਸਾਬ ਦੇ ਨਾਲ ਭਾਰਤ ਬਹੁਤ ਅੱਗੇ ਖੜਾ ਹੈ। ਤਾਂ ਉਸੇ ਤਰੀਕੇ ਦੇ ਨਾਲ IPL ਵੀ, ਜਿਹੜੀ IPL tournament ਹੈ, ਉਹ ਵੀ PSL ਦੇ ਮੁਕਾਬਲੇ ਬਹੁਤ ਵੱਡਾ ਹੈ। ਜਿਹੜੇ ਪਲੇਅਰ IPL ਦੇ ਵਿੱਚ ਖਰੀਦੇ ਨਹੀਂ ਜਾਂਦੇ ਜਾਂ ਜਿਹੜੇ ਪਲੇਅਰ IPL ਖੇਡ ਖੇਡ ਕੇ ਬਜ਼ੁਰਗ ਹੋ ਗਏ ਨੇ, ਹੁਣ IPL ਦੇ ਆਕਸ਼ਨ ਦੇ ਵਿੱਚ ਹੀ ਨਹੀਂ ਉਹਨਾਂ ਨੂੰ ਲਿਆ ਜਾਂਦਾ, ਤੁਸੀਂ ਇਹ ਸਮਝੋ ਕਿ ਪਾਕਿਸਤਾਨ ਦੀ ਸੁਪਰ ਲੀਗ ਦੇ ਵਿੱਚ ਉਹ ਪਲੇਅਰ ਜਾ ਕੇ ਫਿਰ ਖੇਡਦੇ ਨੇ। ਡੇਵਿਡ ਵਾਰਨਰ ਦਾ ਤੁਸੀਂ ਬਹੁਤ ਵੱਡੀ ਐਗਜ਼ਾਮਪਲ ਹੈ। ਡੇਵਿਡ ਵਾਰਨਰ ਨੂੰ ਇਸ ਵਾਰ IPL ਦੇ ਵਿੱਚ ਨਹੀਂ ਖਰੀਦਿਆ ਗਿਆ, ਕਿਸੇ ਟੀਮ ਨੇ ਨਹੀਂ ਖਰੀਦਿਆ, ਤੇ PSL ਦਾ ਉਹ ਸਭ ਤੋਂ ਮਹਿੰਗਾ ਪਲੇਅਰ ਹੈ, ਸ਼ਾਇਦ 2.5 ਕਰੋੜ ਰੁਪਏ ਦਾ। ਸੋ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ 2.5 ਕਰੋੜ ਰੁਪਏ ਦਾ ਉੱਥੇ ਦਾ ਸਭ ਤੋਂ ਮਹਿੰਗਾ ਪਲੇਅਰ ਜਿਹੜਾ ਖਰੀਦਿਆ ਗਿਆ। ਔਰ ਦੂਸਰੇ ਪਾਸੇ ਜੇ ਤੁਹਾਨੂੰ ਵੈਭਵ ਸੂਰਿਆਵੰਸ਼ੀ ਯਾਦ ਹੋਏ, ਜਿਹੜਾ ਕਿ 14 ਸਾਲ ਦਾ ਨੌਜਵਾਨ ਹੈ, ਉਹਨੂੰ 1 ਕਰੋੜ ਤੋਂ ਵੱਧ ਦਾ ਖਰੀਦਿਆ ਹੋਇਆ ਇੱਥੇ IPL ਦੇ ਵਿੱਚ। ਸੋ ਤੁਸੀਂ ਉਹਦੀ ਤੁਲਨਾ, ਮੈਂ ਇਸ ਕਰਕੇ ਤੁਲਨਾ ਕਰ ਰਿਹਾ ਕਿ PSL ਦਾ ਜੇ ਜ਼ਿਕਰ ਅਸੀਂ IPL ਦੇ ਨਾਲ ਕਰ ਰਹੇ ਹਾਂ, ਇਹਦਾ ਮਤਲਬ ਇਹ ਨਹੀਂ ਕਿ PSL super league ਜਿਹੜੀ ਆ ਉਹ IPL ਦੇ ਬਰਾਬਰ ਹੈ। ਸਿਰਫ ਜ਼ਿਕਰ ਇਸ ਕਰਕੇ ਕਰ ਰਹੇ ਹਾਂ, ਕ੍ਰਿਕਟ ਦਾ ਜ਼ਿਕਰ ਹੋ ਰਿਹਾ ਇਸ ਕਰਕੇ ਕਿ ਇੱਕ ਪਾਸੇ ਭਾਰਤ ਨੂੰ ਅੱਜ ਆਫਰ ਹੈ ਦੂਸਰੇ ਮੁਲਕ ਤੋਂ ਵੀ, ਔਰ ਪਾਕਿਸਤਾਨ ਦੀ ਇਹ ਲੀਗ ਜਿਹੜੀ ਆ ਦੂਸਰੇ ਮੁਲਕ ਜਾਣਾ ਚਾਹੁੰਦੀ ਸੀ, ਉਹਨਾਂ ਨੇ ਮਨਾ ਕਰ ਦਿੱਤਾ ਵੀ ਅਸੀਂ ਤੁਹਾਡੇ ਨਾਲ ਇਹ ਨਹੀਂ ਖੇਡ ਸਕਦੇ। ਸੋ ਇਸ ਕਰਕੇ ਅੱਜ ਇਹ ਡਿਸਾਈਡ ਹੋ ਜਾਏਗਾ ਕਿ ਮੈਚ ਭਾਰਤ ਦੇ ਵਿੱਚ ਹੀ ਹੋਣਗੇ ਜਾਂ ਫਿਰ ਇਹ ਮੈਚ ਹੁਣ ਇੰਗਲੈਂਡ ਦੇ ਵਿੱਚ ਜਾਣਗੇ, ਇਹ BCCI decide ਕਰੇਗਾ। ਪਰ ਮੈਨੂੰ ਕਿਤੇ ਨਾ ਕਿਤੇ ਆਪਣੇ ਤੌਰ ਦੇ ਉੱਤੇ ਜੋ ਸੰਭਾਵਨਾਵਾਂ ਲੱਗ ਰਹੀਆਂ ਨੇ, ਜੋ ਖਬਰਾਂ ਦੇ ਆਪ ਮੁਹਾਰੇ ਤੋਂ ਆਪਾਂ ਉਹਦਾ ਵਿਸ਼ਲੇਸ਼ਣ ਜੇ ਕਰਨ ਦੀ ਕੋਸ਼ਿਸ਼ ਕਰੀਏ, ਤੇ ਕਦੇ ਵੀ BCCI ਨਹੀਂ ਚਾਹੇਗੀ ਕਿ ਇਸ ਟੂਰਨਾਮੈਂਟ ਨੂੰ ਅਗਲੇ 2-3 ਮਹੀਨੇ ਦੇ ਲਈ ਪੋਸਟਪੋਨ ਕੀਤਾ ਜਾਏ। ਇਸ ਟੂਰਨਾਮੈਂਟ ਨੂੰ ਜਲਦ ਤੋਂ ਜਲਦ ਇੱਥੇ ਹੀ ਇਸੇ ਮਹੀਨੇ ਕਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ BCCI ਦੀ ਹੋ ਸਕਦੀ ਹੈ। ਔਰ ਉਮੀਦ ਹੈ ਕਿ ਜਿਹੜੇ ਖੇਡ ਪ੍ਰੇਮੀ ਲੋਕ ਨੇ, ਜਿਹੜੇ ਕ੍ਰਿਕਟ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਲਈ ਇੱਕ ਚੰਗੀ ਖਬਰ, ਕਿਉਂਕਿ ਕੱਲ੍ਹ ਹੀ ਜਿਵੇਂ ਸ਼ਾਮ ਨੂੰ ਸੀਜ਼ਫਾਇਰ ਦਾ ਐਲਾਨ ਹੋਇਆ, ਉਸ ਤੋਂ ਬਾਅਦ ਲੋਕ ਘਰਾਂ ਦੇ ਵਿੱਚ ਸ਼ਾਂਤ ਹੋ ਕੇ ਜਾ ਕੇ ਬੈਠ ਗਏ। ਪਤਾ ਲੱਗ ਗਿਆ ਕਿ ਅੱਜ ਰਾਤ ਨੂੰ ਲਾਈਟਾਂ ਨਹੀਂ ਬੰਦ ਹੋਣੀਆਂ, ਪਤਾ ਲੱਗ ਗਿਆ ਕਿ ਅੱਜ ਜਲਦੀ ਰੋਟੀ ਖਾ ਕੇ ਸੌਣਾ ਨਹੀਂ ਪੈਣਾ, ਪਤਾ ਲੱਗ ਗਿਆ ਕਿ ਅੱਜ ਬੰਬਾਂ ਦੀ, ਆਤਿਸ਼ਬਾਜ਼ੀਆਂ ਦੀ, ਸਾਇਰਨ ਦੀ ਆਵਾਜ਼ ਨਹੀਂ ਆਣੀ। ਉਸ ਤੋਂ ਬਾਅਦ ਲੋਕ ਹੁਣ ਫਿਰ ਇਸ ਚਿੰਤਾ 'ਚ ਪੈ ਗਏ ਵੀ ਯਾਰ ਫਿਰ IPL ਕਿਉਂ ਬੰਦ ਕਰ ਦਿੱਤਾ, ਲੈ ਹੁਣ ਘਰ ਬੈਠ ਕੇ IPL ਦੇਖ ਲੈਂਦੇ। ਉਹ ਇਸ ਕਰਕੇ ਆਪਾਂ ਖਬਰ ਥੋੜ੍ਹੀ ਜਿਹੀ ਹਟ ਕੇ ਇਸ ਕਰਕੇ ਕੀਤੀ ਹੈ ਕਿ ਬਹੁਤ ਸਾਰੇ ਨਿਊਜ਼ ਚੈਨਲਾਂ ਦੇ ਵੱਲੋਂ ਤਾਂ ਇਹ ਦੱਸਿਆ ਹੀ ਜਾ ਰਿਹਾ ਕਿ ਉੱਥੇ ਕੀ ਹੋ ਰਿਹਾ ਹੈ, ਬਾਰਡਰ ਤੇ ਕੀ ਹੋ ਰਿਹਾ ਹੈ, ਸਥਿਤੀ ਕੀ ਹੈ, ਪਰ IPL ਔਰ ਜਿਹੜੇ ਲੋਕ PSL ਦੇਖਣਾ ਚਾਹੁੰਦੇ ਨੇ ਉਹਨਾਂ ਦੇ ਲਈ ਇਹ ਖਬਰ ਜ਼ਰੂਰੀ ਸੀ। ਔਰ IPL ਨੂੰ ਚਾਹੁਣ ਵਾਲੇ ਭਾਰਤ ਦੇ ਵਿੱਚ ਬਹੁਤ ਸਾਰੇ ਲੋਕ ਨੇ, ਔਰ ਇਸ ਕਰਕੇ ਉਮੀਦ ਹੈ ਕਿ IPL ਦੇ ਬਾਰੇ ਅੱਜ ਸ਼ਾਮ ਤੱਕ ਕੋਈ ਨਾ ਕੋਈ ਫੈਸਲਾ ਜਿਹੜਾ BCCI ਦੇ ਵੱਲੋਂ ਲਿਆ ਜਾਏਗਾ, ਔਰ ਉਸ ਤੋਂ ਬਾਅਦ ਉਹਦੇ ਤੇ ਵੀ ਆਪਾਂ ਚਰਚਾ ਕਰਾਂਗੇ ਕਿ ਕੀ ਭਾਰਤ ਦੇ ਵਿੱਚ ਹੋ ਰਿਹਾ IPL ਜਾਂ ਫਿਰ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ IPL ਨੂੰ ਕੰਪਲੀਟ ਕੀਤਾ ਜਾਂਦਾ ਹੈ। ਸੋ ਇਹ ਅੱਜ ਦੀ ਇਹ ਖਬਰ ਸੀ IPL ਨੂੰ ਲੈ ਕੇ, PSL ਨੂੰ ਲੈ ਕੇ। ਇਹਦੇ ਵਿੱਚ ਜੋ ਵੀ ਅਪਡੇਟ ਆਏਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖਦੇ ਰਹੋ BillTVUK। ਧੰਨਵਾਦ।